ਸ਼ੁਰੂ ਕਰਨ ਨੇ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹਰਜਿੰਦਰ ਪਾਲ ਹੈ। ਮੈਂ ਪਿਛਲੇ ਮਾਰਚ ਦੀ ਸੇਵਾ ਮੁਕਤ ਹੋਇਆ ਅਧਿਆਪਕ ਅਹੁਦੇ ਤੋਂ ਅਤੇ ਮੈਂ ਅੱਜ ਅੰਮ੍ਰਿਤਸਰ ਦੋ ਤੋਂ ਲੋਕ ਸਭਾ ਸੀਟ ਲਈ ਆਪਣਾ ਨਾਮਜ਼ਦਗੀ ਪੱਤਰ ਫਾਰਮ ਭਰਿਆ ਹੈ ਆਜ਼ਾਦ ਉਮੀਦਵਾਰ ਵਜੋਂ, ਅਤੇ ਮੈਂ ਆਪ ਸਭ ਅੱਗੇ ਬੇਨਤੀ ਕਰਦਾ ਕਿ ਮੈਨੂੰ ਵੱਧ ਤੋਂ ਵੱਧ ਸਹਿਯੋਗ ਦਿਓ ਤਾਂ ਕਿ ਮੈਂ ਆਪਣੇ ਜਿਹੜੇ ਸੋਚੇ ਪਲਾਨ ਨੇ ਉਹਨਾਂ ਨੂੰ ਪੂਰਾ ਕਰ ਸਕਾਂ, ਜਿਨ੍ਹਾਂ ਵਿੱਚ ਸਭ ਤੋਂ ਜ਼ਿਆਦਾ ਸਾਡੇ ਦੇਸ਼ ਵਿੱਚ, ਸਾਡੇ ਰਾਜ ਵਿੱਚ ਬੇਰੁਜ਼ਗਾਰੀ ਬਹੁਤ ਜ਼ਿਆਦਾ ਹੈ, ਆਮਦਨ ਘੱਟ ਗਈ ਹੈ ਲੋਕਾਂ ਦੀ ਔਰ ਖਰਚੇ ਬਹੁਤ ਜ਼ਿਆਦਾ ਹੈ ਅਤੇ ਗੁਜ਼ਾਰਾ ਨਹੀਂ ਚੱਲ ਰਿਹਾ। ਔਰ ਦੂਸਰਾ, ਸਰਕਾਰਾਂ ਜਿਹੜੀਆਂ ਸਰਕਾਰੀ ਨੌਕਰੀ ਦੇ ਵੀ ਰਹੀਆਂ ਨੇ, ਦੋ ਹਜ਼ਾਰ ਚਾਰ ਤੋਂ ਬਾਅਦ ਉਹ 'ਚ ਇਹਨਾਂ ਨੇ ਪੈਨਸ਼ਨ ਬੰਦ ਕੀਤੀ ਹੋਈ ਇੰਪਲਾਈਜ਼ ਦੀ। ਅਤੇ ਮੇਰੀ ਕੋਸ਼ਿਸ਼ ਰਹੇਗੀ ਕਿ ਇਹਨਾਂ ਚੀਜ਼ਾਂ ਵੱਲ ਸਰਕਾਰ ਦਾ ਧਿਆਨ ਦਿਵਾਵਾਂ ਤਾਂ ਕਿ ਨੌਜਵਾਨ ਜਿਹੜੇ ਬਾਹਰ ਜਾ ਰਹੇ ਨੇ ਉਹ ਇੰਡੀਆ ਦੇ ਵਿੱਚ ਹੀ ਰਹਿਣ। ਪੰਜੀ ਪੰਜੀ, ਤੀਹ ਤੀਹ ਲੱਖ, ਚਾਲੀ ਚਾਲੀ ਲੱਖ ਦੇ ਕੇ ਬਾਹਰ ਜਾ ਰਹੇ ਨੇ। ਕਿਉਂ ਜਾ ਰਹੇ ਨੇ? ਕਿਉਂਕਿ ਇੱਥੇ ਕਿਤੇ ਕੰਮ ਨਹੀਂ ਹੈ। ਜੇ ਕੰਮ ਹੈਗਾ ਤਾਂ ਉਹਨਾਂ ਨੂੰ ਪੈਨਸ਼ਨ ਨਹੀਂ ਹੈ, ਉਹਨਾਂ ਦਾ ਬੁਢਾਪਾ ਸਿਕਿਉਰ ਨਹੀਂ ਹੈਗਾ। ਅਗਰ ਉਹਨਾਂ ਨੂੰ ਪੈਨਸ਼ਨ ਮਿਲ ਜੇ, ਬਾਹਰਲੇ ਦੇਸ਼ਾਂ 'ਚ ਕੀ ਅਗਰ ਕੋਈ ਬਜ਼ੁਰਗ ਹੋ ਜਾਂਦਾ ਤਾਂ ਸਰਕਾਰਾਂ ਸਾਰਾ ਖਰਚਾ ਉਹਦਾ ਚੁੱਕਦੀਆਂ ਨੇ। ਇੱਥੇ ਇੰਪਲਾਈਜ਼ ਦਾ ਸਰਕਾਰ ਖਰਚਾ ਚੁੱਕ ਲੈ, ਕਹਿੰਦੀਆਂ ਪਾਪ ਹੈ, ਅਸੀਂ ਕਿਸ ਤਰ੍ਹਾਂ ਚੁੱਕਾਂਗੇ, ਸਾਡੇ ਕੋਲ ਪੈਸੇ ਨਹੀਂ ਹੈਗੇ। ਆਪ ਇਹ ਸੱਤ ਸੱਤ ਅੱਠ ਅੱਠ ਪੈਨਸ਼ਨਾਂ ਲੈਂਦੇ ਨੇ ਪਰ ਇੰਪਲਾਈਜ਼ ਨੂੰ ਨਹੀਂ ਦੇ ਰਹੇ। ਅਤੇ ਮੇਰੀ ਕੋਸ਼ਿਸ਼ ਰਹੇਗੀ ਮੈਂ ਇੰਪਲਾਈਜ਼ ਦੀ ਆਵਾਜ਼ ਸੈਂਟਰ ਤੱਕ ਉਠਾਵਾਂ। ਬਹੁਤ ਬਹੁਤ ਧੰਨਵਾਦ ਜੀ।
ਇੱਕ ਜਿਹੜਾ ਪੰਜਾਬ ਵਿੱਚ ਜਿਹੜਾ ਨਸ਼ਾ ਬਹੁਤ ਜ਼ਿਆਦਾ ਵਾ, ਨਸ਼ੇ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਜੀ। ਨਸ਼ਾ ਤਾਂ ਜੀ ਇੱਕ ਕਲੰਕ ਹੈ ਸਾਡੇ ਸਮਾਜ ਵਾਸਤੇ ਕਿ ਅਗਰ ਕੋਈ ਇੱਕ ਪੀ ਕੇ ਆਉਂਦਾ ਹੈ ਤਾਂ ਉਹਦਾ ਘਰ ਕਿਸ ਤਰ੍ਹਾਂ ਸੁਖੀ ਰਹੇਗਾ? ਨਹੀਂ ਰਹਿ ਸਕਦਾ। ਇਹ ਮੇਰੇ ਨਾਲ ਖੁਦ ਬੀਤ ਚੁੱਕੀ ਹੈ ਕਿ ਮੇਰਾ ਇੱਕ ਭਰਾ ਵੀ ਡਰਿੰਕ ਕਰਦਾ ਸੀ। ਉਹ ਜਦੋਂ ਪੀਂਦਾ ਸੀ, ਸਾਡੇ ਸਾਰੇ ਸਹਿਮ ਜਾਂਦੇ ਸੀ ਕਿ ਪਤਾ ਨਹੀਂ ਇਹਨੇ ਕਿੱਥੇ ਕਿਹਦੇ ਨਾਲ ਲੜ ਪੈਣਾ। ਅਤੇ ਇਹੋ ਹੀ ਹਾਲਾਤ ਉਸ ਘਰ ਦੇ ਵੀ ਹੋਣਗੇ ਜਿਸ ਘਰ ਦੇ ਵਿੱਚ ਕੋਈ ਸ਼ਰਾਬ ਪੀ ਕੇ ਆਉਂਦਾ, ਕੋਈ ਨਸ਼ਾ ਕਰਕੇ ਆਉਂਦਾ। ਸਾਡੀਆਂ ਜਵਾਨ ਬੱਚੇ ਜਾ ਰਹੇ ਨੇ ਇਸ ਨਸ਼ਿਆਂ ਕਰਕੇ, ਸੜਕ 'ਤੇ ਰੁਲ ਜਾਂਦੇ ਨੇ, ਨਾ ਕੋਈ ਉਹਨਾਂ ਨੂੰ ਪੁੱਛਦਾ ਨਾ ਹੋਰ, ਕਿਉਂਕਿ ਨਸ਼ੇੜੀ ਨੂੰ ਕੋਈ ਛੇੜ ਕੇ ਰਾਜੀ ਨਹੀਂ ਹੁੰਦਾ। ਉੱਥੇ ਪਿਆ ਰਹਿੰਦਾ, ਰਾਤ ਸੁੱਤਾ ਰਹਿੰਦਾ ਅਤੇ ਕਈ ਮਰ ਜਾਂਦੇ ਨੇ। ਅਤੇ ਇਸ ਕਰਕੇ ਨਸ਼ਾ ਬਹੁਤ ਕਲੰਕੀ ਚੀਜ਼ ਹੈ।
ਜਿਹੜਾ ਖਾਣ ਪੀਣ ਦਾ ਨਸ਼ਾ ਆ, ਉਹ ਜਿਹੜੇ ਬ- ਬ- ਬੰਦੇ ਜਿਹੜੇ ਆ ਪੁਲਿਸ ਜਿਹੜੀ ਫੜ ਲੈਂਦੀ ਆ, ਪਰ ਵੱਡੇ ਜਿਹੜੇ ਮਗਰਮੱਛ ਆ, ਕੋਈ ਸਿਆਸੀ ਪਾਰਟੀਆਂ ਨਾਲ ਜਾਂ ਕੁਛ ਹੁੰਦਾ, ਉਹਨਾਂ ਨਾਲ ਮਿਲ ਕੇ ਜਿਹੜਾ ਕੰਮ ਕਰਦੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਉਹਨਾਂ ਹੱਥ ਰੱਖਿਆ ਹੁੰਦਾ, ਕਿਸ ਤਰ੍ਹਾਂ ਵੇਖਦੇ ਹੋ?
ਇਹੀ ਸਰ ਸਾਡੇ ਸਮਾਜ ਦੀ ਸਭ ਤੋਂ ਵੱਡੀ ਮਾੜੀ ਆਦਤ ਹੈ ਕਿ ਜਿੰਨੇ ਵੀ ਕੰਮ ਮਾੜੇ ਹੁੰਦੇ ਨੇ, ਦੋ ਨੰਬਰ ਦੇ ਕੰਮ ਹੁੰਦੇ ਨੇ, ਉਹਦੇ ਪਿੱਛੇ ਕਿਸੇ ਨਾ ਕਿਸੇ ਦਾ ਹੱਥ ਹੁੰਦਾ ਹੈ, ਕਾਫੀ ਚਾਂਸ ਹੈ। ਅਤੇ ਉਹ ਵੱਡਿਆਂ ਤੱਕ ਪਹੁੰਚਿਆ ਨਹੀਂ ਜਾਂਦਾ, ਛੋਟੇ ਨੂੰ ਫੜ ਕੇ ਅੰਦਰ ਦੇ ਲੈਂਦੇ ਨੇ। ਉਹ ਵੱਡੇ ਫਿਰ ਉਹ ਕਹਿੰਦੇ ਕੋਈ ਗੱਲ ਨਹੀਂ, ਛੋਟਾ ਇੱਕ ਚਲਾ ਗਿਆ, ਚਾਰ ਹੋਰ ਆ ਜਾਣਗੇ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਪੰਜਾਬ ਪੰਜਾਬ ਵਿੱਚ ਕਈ ਇਹ ਪਾਰਟੀਆਂ ਆਈਆਂ ਨੇ ਅਤੇ ਉਹਨਾਂ ਵੱਲੋਂ ਕੋਈ ਕੁਛ ਵੀ ਪੰਜਾਬ ਦਾ ਸੁਧਾਰ ਜਿਹੜਾ ਨਹੀਂ ਕੀਤਾ ਗਿਆ, ਅਤੇ ਜੇ ਅਗਰ ਤੁਸੀਂ ਉਮੀਦਵਾਰ ਜਿੱਤੇ ਜੇ, ਕੀ ਇਹ ਕੀ ਤੁਸੀਂ ਕਰ ਕਿਸ ਤਰ੍ਹਾਂ ਵੇਖਦੇ ਪਹਿਲ
ਸਭ ਤੋਂ ਪਹਿਲੇ ਕੀ?
ਸਭ ਤੋਂ ਪਹਿਲ ਦੇ ਆਧਾਰ 'ਤੇ ਦੇਖੋ ਜੀ, ਇੱਕ ਤਾਂ ਐਜੂਕੇਸ਼ਨ ਸੁਧਾਰਾਂਗੇ ਅਸੀਂ।
ਦੇ ਆਧਾਰ 'ਤੇ ਜਿਹੜੇ
ਦੂਸਰਾ, ਜਿਹੜੇ ਕੋਈ ਕਰ ਕੰਟਰੈਕਟ ਬੇਸ 'ਤੇ ਰੱਖ ਰਹੇ ਨੇ, ਸਾਡੀ ਕੋਸ਼ਿਸ਼ ਹੋਏਗੀ ਜਿਹਨੂੰ ਇੱਕ ਨੌਕਰੀ ਮਿਲੇ ਉਹ ਰੈਗੂਲਰ ਮਿਲੇ, ਪੂਰੀ ਤਨਖਾਹ ਮਿਲੇ, ਉਹ ਵਿਦ ਪੈਨਸ਼ਨ ਮਿਲੇ, ਤਾਂ ਕਿ ਉਹਦਾ ਬੁਢਾਪਾ ਸਿਕਿਉਰ ਹੋ ਸਕੇ।
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਵੋਟਰਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਸਿਰਫ ਇਹ ਪਾਰਟੀਆਂ ਤੁਸੀਂ ਬੜੀ ਵਾਰੀ ਵੇਖ ਲਈਆਂ ਨੇ, ਬੜੀਆਂ ਪਾਰਟੀਆਂ ਨੂੰ ਤੁਸੀਂ ਵੋਟਾਂ ਪਾਈਆਂ ਨੇ, ਬੜੇ ਉਮੀਦਵਾਰ ਜਿਤਾਏ ਨੇ। ਇਸ ਵਾਰ ਇੱਕ ਆਜ਼ਾਦ ਉਮੀਦਵਾਰ ਨੂੰ ਵੀ ਜਿਤਾ ਕੇ ਦੇਖੋ ਕੀ ਬਣਦਾ, ਕੀ ਤੁਹਾਡਾ ਸੋਚਦਾ, ਕੀ ਤੁਹਾਡਾ ਭਲਾ ਹੁੰਦਾ ਕਿ ਨਹੀਂ ਹੁੰਦਾ।